ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਜ਼ੋਨ ਇੰਚਾਰਜ ਸਾਹਿਬਾਨ, ਪੰਚ ਸਰਪੰਚ, ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੂੰ ਮੇਰੀ ਬੇਨਤੀ ਆ ਵੀ ਜਿਵੇਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਵੀ ਪੰਚਾਇਤਾਂ ਦੀਆਂ ਚੋਣਾਂ ਦਾ ਜਿਹੜਾ ਵਾ ਉਹ ਵੀਹ ਅਕਤੂਬਰ ਤੱਕ ਦਾ ਜਿਹੜਾ ਹੋਣ ਦਾ ਉਹ ਪ੍ਰੋਗਰਾਮ ਆ ਗਿਆ ਵਾ। ਸੋ ਉਹਦੇ ਸਬੰਧ ਦੇ ਵਿੱਚ ਆਪਾਂ ਇੱਕ ਆਪਦੀ ਮੀਟਿੰਗ ਆਪਣੇ ਹਲਕੇ ਖੇਮਕਰਨ ਦੇ ਸਾਰੇ ਕਾਂਗਰਸ ਵਰਕਰ ਸਾਹਿਬਾਨਾਂ ਦੀ ਮੰਗਲਵਾਰ ਨੂੰ ਲਾਈਮ ਲਾਈਟ ਪੈਲਸ ਦੇ ਵਿੱਚ ਆਪਾਂ ਸਵੇਰੇ ਦਸ ਵਜੇ ਆਪਾਂ ਰੱਖੀ ਹੈ। ਸੋ ਸਾਰੇ ਜ਼ੋਨ ਇੰਚਾਰਜ ਸਾਹਿਬਾਨਾਂ ਨੂੰ ਮੇਰੀ ਬੇਨਤੀ ਵੀ ਆਪੋ ਆਪਣੇ ਜ਼ੋਨ ਦੇ ਜਿਹੜੇ ਪੈਂਦੇ ਪਿੰਡ ਆ, ਉੱਥੋਂ ਦੇ ਪੰਚ ਸਰਪੰਚ ਜਾਂ ਜਿਹੜੇ ਵੀ ਆਪਣੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਆ, ਯੂਥ ਵਾਲੇ ਆ, ਸਾਰੇ ਭਰਾਵਾਂ ਨੂੰ ਤੁਸੀਂ ਅੱਜ ਤੋਂ ਹੀ ਸੁਨੇਹਾ ਲਾ ਕੇ ਵੀ ਕੋਈ ਮੈਸੇਜ ਤੋਂ ਨਾ ਰਹਿ ਜੇ। ਮੰਗਲਵਾਰ ਸਵੇਰੇ ਦਸ ਵਜੇ ਲਾਈਮ ਲਾਈਟ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਾਰੀ ਆਉਣ ਵਾਲੇ ਟਾਈਮ ਦੀ ਜਿਹੜੀਆਂ ਚੋਣਾਂ ਵਾ ਉਹਦੀ ਆਪਾਂ ਰਣਨੀਤੀ ਉੱਥੇ ਬਣਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਵੀ ਸਾਰੇ ਹੀ ਤੁਸੀਂ ਆਪ ਤੇ ਆਪਦੇ ਸਾਥੀਆਂ ਦੇ ਸਮੇਤ ਮੰਗਲਵਾਰ ਨੂੰ ਲਾਈਮ ਲਾਈਟ ਦੇ ਵਿੱਚ ਪਹੁੰਚ ਕੇ ਤੇ ਆਪਣਾ ਜਿਹੜਾ ਕਾਂਗਰਸ ਪਾਰਟੀ ਦੀ ਜਿਹੜੀ ਇਲੈਕਸ਼ਨ ਆਪਾਂ ਉਹਨਾਂ ਵੱਲੋਂ ਲੜਨੀ ਆ, ਉਹਦੇ ਵਾਸਤੇ ਆਪਾਂ ਸਾਰੀ ਰਣਨੀਤੀ ਤਿਆਰ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਜ਼ੋਨ ਇੰਚਾਰਜ ਸਾਹਿਬਾਨ, ਪੰਚ ਸਰਪੰਚ, ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੂੰ ਮੇਰੀ ਬੇਨਤੀ ਆ ਵੀ ਜਿਵੇਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਵੀ ਪੰਚਾਇਤਾਂ ਦੀਆਂ ਚੋਣਾਂ ਦਾ ਜਿਹੜਾ ਵਾ ਉਹ ਵੀਹ ਅਕਤੂਬਰ ਤੱਕ ਦਾ ਜਿਹੜਾ ਹੋਣ ਦਾ ਉਹ ਪ੍ਰੋਗਰਾਮ ਆ ਗਿਆ ਵਾ। ਸੋ ਉਹਦੇ ਸਬੰਧ ਦੇ ਵਿੱਚ ਆਪਾਂ ਇੱਕ ਆਪਦੀ ਮੀਟਿੰਗ ਆਪਣੇ ਹਲਕੇ ਖੇਮਕਰਨ ਦੇ ਸਾਰੇ ਕਾਂਗਰਸ ਵਰਕਰ ਸਾਹਿਬਾਨਾਂ ਦੀ ਮੰਗਲਵਾਰ ਨੂੰ ਲਾਈਮ ਲਾਈਟ ਪੈਲਸ ਦੇ ਵਿੱਚ ਆਪਾਂ ਸਵੇਰੇ ਦਸ ਵਜੇ ਆਪਾਂ ਰੱਖੀ ਹੈ। ਸੋ ਸਾਰੇ ਜ਼ੋਨ ਇੰਚਾਰਜ ਸਾਹਿਬਾਨਾਂ ਨੂੰ ਮੇਰੀ ਬੇਨਤੀ ਵੀ ਆਪੋ ਆਪਣੇ ਜ਼ੋਨ ਦੇ ਜਿਹੜੇ ਪੈਂਦੇ ਪਿੰਡ ਆ, ਉੱਥੋਂ ਦੇ ਪੰਚ ਸਰਪੰਚ ਜਾਂ ਜਿਹੜੇ ਵੀ ਆਪਣੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਆ, ਯੂਥ ਵਾਲੇ ਆ, ਸਾਰੇ ਭਰਾਵਾਂ ਨੂੰ ਤੁਸੀਂ ਅੱਜ ਤੋਂ ਹੀ ਸੁਨੇਹਾ ਲਾ ਕੇ ਵੀ ਕੋਈ ਮੈਸੇਜ ਤੋਂ ਨਾ ਰਹਿ ਜੇ। ਮੰਗਲਵਾਰ ਸਵੇਰੇ ਦਸ ਵਜੇ ਲਾਈਮ ਲਾਈਟ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਾਰੀ ਆਉਣ ਵਾਲੇ ਟਾਈਮ ਦੀ ਜਿਹੜੀਆਂ ਚੋਣਾਂ ਵਾ ਉਹਦੀ ਆਪਾਂ ਰਣਨੀਤੀ ਉੱਥੇ ਬਣਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਵੀ ਸਾਰੇ ਹੀ ਤੁਸੀਂ ਆਪ ਤੇ ਆਪਦੇ ਸਾਥੀਆਂ ਦੇ ਸਮੇਤ ਮੰਗਲਵਾਰ ਨੂੰ ਲਾਈਮ ਲਾਈਟ ਦੇ ਵਿੱਚ ਪਹੁੰਚ ਕੇ ਤੇ ਆਪਣਾ ਜਿਹੜਾ ਕਾਂਗਰਸ ਪਾਰਟੀ ਦੀ ਜਿਹੜੀ ਇਲੈਕਸ਼ਨ ਆਪਾਂ ਉਹਨਾਂ ਵੱਲੋਂ ਲੜਨੀ ਆ, ਉਹਦੇ ਵਾਸਤੇ ਆਪਾਂ ਸਾਰੀ ਰਣਨੀਤੀ ਤਿਆਰ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਜ਼ੋਨ ਇੰਚਾਰਜ ਸਾਹਿਬਾਨ, ਪੰਚ ਸਰਪੰਚ, ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੂੰ ਮੇਰੀ ਬੇਨਤੀ ਆ ਵੀ ਜਿਵੇਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਵੀ ਪੰਚਾਇਤਾਂ ਦੀਆਂ ਚੋਣਾਂ ਦਾ ਜਿਹੜਾ ਵਾ ਉਹ ਵੀਹ ਅਕਤੂਬਰ ਤੱਕ ਦਾ ਜਿਹੜਾ ਹੋਣ ਦਾ ਉਹ ਪ੍ਰੋਗਰਾਮ ਆ ਗਿਆ ਵਾ। ਸੋ ਉਹਦੇ ਸਬੰਧ ਦੇ ਵਿੱਚ ਆਪਾਂ ਇੱਕ ਆਪਦੀ ਮੀਟਿੰਗ ਆਪਣੇ ਹਲਕੇ ਖੇਮਕਰਨ ਦੇ ਸਾਰੇ ਕਾਂਗਰਸ ਵਰਕਰ ਸਾਹਿਬਾਨਾਂ ਦੀ ਮੰਗਲਵਾਰ ਨੂੰ ਲਾਈਮ ਲਾਈਟ ਪੈਲਸ ਦੇ ਵਿੱਚ ਆਪਾਂ ਸਵੇਰੇ ਦਸ ਵਜੇ ਆਪਾਂ ਰੱਖੀ ਹੈ। ਸੋ ਸਾਰੇ ਜ਼ੋਨ ਇੰਚਾਰਜ ਸਾਹਿਬਾਨਾਂ ਨੂੰ ਮੇਰੀ ਬੇਨਤੀ ਵੀ ਆਪੋ ਆਪਣੇ ਜ਼ੋਨ ਦੇ ਜਿਹੜੇ ਪੈਂਦੇ ਪਿੰਡ ਆ, ਉੱਥੋਂ ਦੇ ਪੰਚ ਸਰਪੰਚ ਜਾਂ ਜਿਹੜੇ ਵੀ ਆਪਣੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਆ, ਯੂਥ ਵਾਲੇ ਆ, ਸਾਰੇ ਭਰਾਵਾਂ ਨੂੰ ਤੁਸੀਂ ਅੱਜ ਤੋਂ ਹੀ ਸੁਨੇਹਾ ਲਾ ਕੇ ਵੀ ਕੋਈ ਮੈਸੇਜ ਤੋਂ ਨਾ ਰਹਿ ਜੇ। ਮੰਗਲਵਾਰ ਸਵੇਰੇ ਦਸ ਵਜੇ ਲਾਈਮ ਲਾਈਟ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਾਰੀ ਆਉਣ ਵਾਲੇ ਟਾਈਮ ਦੀ ਜਿਹੜੀਆਂ ਚੋਣਾਂ ਵਾ, ਉਹਦੀ ਆਪਾਂ ਰਣਨੀਤੀ ਉੱਥੇ ਬਣਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਵੀ ਸਾਰੇ ਹੀ ਤੁਸੀਂ ਆਪਦੇ ਆਪਦੇ ਸਾਥੀਆਂ ਦੇ ਸਮੇਤ ਮੰਗਲਵਾਰ ਨੂੰ ਲਾਈਮ ਲਾਈਟ ਦੇ ਵਿੱਚ ਪਹੁੰਚ ਕੇ ਤੇ ਆਪਣਾ ਜਿਹੜਾ ਕਾਂਗਰਸ ਪਾਰਟੀ ਦੀ ਜਿਹੜੀ ਇਲੈਕਸ਼ਨ ਆਪਾਂ ਉਹਨਾਂ ਵੱਲੋਂ ਲੜਨੀ ਆ, ਉਹਦੇ ਵਾਸਤੇ ਆਪਾਂ ਸਾਰੀ ਰਣਨੀਤੀ ਤਿਆਰ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।